ਦੋਸਤੋ, ਤੁੰਗ ਵਾਲੀ ਮੰਡੀ ਨਾ ਬਾਈ ਸ਼ਿਕਾਰੀ ਕੁੱਤੇ ਜਿਹੜੇ ਸੇਲ ਲਈ ਲੈ ਕੇ ਆਏ ਨੇ ਤੇ ਬਾਈਆਂ ਨੇ ਅੱਗੇ ਵੀਡੀਓ ਦੇ ਵਿੱਚ ਆਪਦਾ ਨੰਬਰ ਤੇ ਐਡਰੈਸ ਵੀ ਦਿੱਤਾ। ਜੇ ਕਿਸੇ ਭਰਾ ਨੂੰ ਇਹ ਚਾਹੀਦੇ ਹੋਣ, 19 ਕੁ ਮਹੀਨਿਆਂ ਦੇ ਇਹ ਹੈਗੇ ਨੇ ਤੇ ਬਾਈ ਬਹੁਤ ਵਧੀਆ ਟੌਪ ਕਲਾਸ ਦੀ ਬਰੀਡ ਹੈ, ਵਧੀਆ ਇਹ। ਤੇ ਵੀਡੀਓ ਚੰਗੀ ਲੱਗੇ, ਸ਼ੇਅਰ ਜ਼ਰੂਰ ਕਰ ਦਿਓ।
ਸਤਿ ਸ੍ਰੀ ਅਕਾਲ। ਕਿਹੜੇ ਪਿੰਡੋਂ ਆਏ ਹੋ?
ਦਿਆਲਪੁਰਾ ਮਿਰਜ਼ਾ।
ਦਿਆਲਪੁਰਾ ਮਿਰਜ਼ਾਪੁਰ?
ਮਿਰਜ਼ਾ, ਮਿਰਜ਼ੇ ਕਾ।
ਦਿਆਲਪੁਰਾ ਮਿਰਜ਼ੇ ਕਾ। ਅੱਛਾ, ਪੰਜ ਕਲਿਆਣਾ ਦੇ ਲਵੇ।
ਪੰਜ ਕਲਿਆਣਾ ਦੇ ਕੋਲ।
ਤੇ ਕੁੱਤੇ ਕਿੰਨੇ ਕੁ ਚਿਰ ਦੇ ਰੱਖਦੇ ਹੋ?
ਇਹ ਤਾਂ ਬਾਈ ਹੋ ਗਏ ਸਾਨੂੰ ਘੱਟੋ ਘੱਟ 20 ਸਾਲ ਹੋ ਗਏ।
ਫਿਰ ਇਹਨਾਂ ਨੂੰ ਹੁਣ ਵੇਚਣ ਆਏ ਹੋ?
ਜਿਹੜਾ ਸੀਗਾ।
ਹੁਣ ਵੇਚਣ ਆਏ ਹੋ?
ਹਾਂ, ਜਵਾਕ ਜਿਹੜਾ
ਤੁਹਾਡੇ ਬਰੀਡ ਹੋਰ ਹੈਗੀ ਆ?
ਹੈਗਾ ਤੁਹਾਡੇ ਕੋਲ।
ਵੀਡੀਓ ਬਣਾ।
ਵੀ ਸੱਤ ਅੱਠ ਖੜੇ ਨੇ, ਇਹ ਵਾਧੂ ਨੇ। ਇਹ ਟਰੈਕ ਤੇ ਲੱਗੇ ਹੋਏ ਨੇ।
ਇਹਦਾ ਰਿਸ਼ਤੇਦਾਰ ਆ ਮੁੰਡਾ ਯਾਰ ਸਾਡਾ। ਉਹ ਉੱਡ ਗਿਆ ਬਾਹਰ।
ਆਹ ਮੁੰਡਾ ਰਿਸ਼ਤੇਦਾਰ ਹੈ?
ਨਹੀਂ, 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 ਇਹਦਾ ਭਤੀਜਾ ਮੇਰਾ।
ਅੱਛਾ।
ਆਹ ਛੋਟਾ ਭਾਈ ਹੈ ਮੇਰਾ ਇੱਕ।
ਇਹ ਕੁੱਤਾ ਰਿਸ਼ਤੇਦਾਰ?
ਇਹਦਾ ਸਾਡੇ ਨੇ ਮੇਰੀ ਭੂਆ ਦੇ ਮੁੰਡੇ ਦੇ ਕਤੂਰੇ ਸੀਗੇ, ਉਹ ਉੱਡ ਗਿਆ ਬਾਹਰ। ਉਹ ਸਾਡੇ ਕੋਲੇ, ਸਾਡੇ ਤੋਂ ਨਹੀਂ ਸਾਂਭਦੇ ਯਾਰ, ਉਹ ਨਾ ਵੇਚ ਦਿਓ।
ਅੱਛਾ, ਵੀ ਇਹ ਭਾਜ ਤੇ ਪੂਰੇ ਲੱਗੇ ਹੋਏ ਟਰੈਕ ਤੇ?
ਮੇਰੀ ਗਾਰੰਟੀ ਆ ਬਾਈ ਯਾਰ, ਅਗਲੇ ਸਾਲ ਇਹਨੇ ਪੂਰੇ ਚੰਗੇ ਮੇਲੇ ਲਾਉਣੇ ਆ।
ਅੱਛਾ, ਲਿਆ ਨੂੰ ਕੋਈ ਜਿੱਤਿਆ?
ਐ ਕਤੂਰੇ 19 19 ਮਹੀਨਿਆਂ ਦੇ।
ਉਮਾਂ ਰੇਸ ਤੇ ਲੱਗੇ ਹੋਏ?
ਹਾਂ, ਲੱਗੇ ਵੇ, ਟਰੈਕ ਲਾਏ ਵੇ ਆ, ਭੱਜਦੇ ਆ ਟਰੈਕ ਤੇ, ਮੇਲੇ ਭਜਾਏ ਆ। ਹੁਣ ਬੱਚੇ ਤੈਨੂੰ ਪਤਾ ਹੁਣ ਚੰਗੇ ਕੁੱਤੇ ਕਿੱਥੇ ਮੇਲੇ ਨੇੜੇ ਲੱਗਣ ਦੇ।
ਚੰਗੇ ਕੁੱਤੇ ਹੀ ਨਹੀਂ ਰਹੇ ਪੰਜਾਬ 'ਚ ਵਧੀਆ ਅਸਲ ਤਾਂ। ਲੈ ਬਈ, ਆਹ ਬਾਈਆਂ ਦਾ ਕੁੱਤਾ ਕਾਲੇ ਰੰਗ ਦਾ, ਪੂਰਾ ਲੰਬਾ ਤੇ ਉੱਚਾ। ਹਜੇ ਮੇਰਾ ਖਿਆਲ 1.5 ਸਾਲ ਦਾ ਬੱਚਾ ਦੱਸਦੇ ਨੇ।
ਸਾਢੇ 19 ਮਹੀਨਿਆਂ ਦੇ ਕਤੂਰੇ ਆ, ਦੋਨੇ ਸਕੇ ਭਰਾ ਹੈਗੇ, ਇੱਕੋ ਹੀ ਮਾਂ, ਇੱਕੋ ਹੀ ਪਿਓ ਆ।
ਫਿਰ 1.5 ਸਾਲ ਦਾ ਹੀ ਬਣ ਗਿਆ ਕੁੱਤਾ।
ਡੇਢ ਸਾਲ ਦਾ, ਹਾਂ, ਡੇਢ ਸਾਲ।
1.5 ਸਾਲ ਦਾ ਕੁੱਤਾ। ਇਹ ਬਾਈ ਦਾ ਕੁੱਤਾ ਵਿਕਾਊ ਹੈ। ਪਿੰਡ ਕਿਹੜੇ ਤੋਂ ਹੈ? ਪੰਜ ਕਲਿਆਣਾ?
ਪੰਜ ਕਲਿਆਣਾ ਦੇ ਨਾਲ ਦਿਆਲਪੁਰਾ ਮਿਰਜ਼ੇ ਕਾ।
ਦਿਆਲਪੁਰਾ ਮਿਰਜ਼ੇ ਕਾ, ਪੰਜ ਕਲਿਆਣਾ ਦੇ ਨਾਲ ਆ।
ਹਾਂ।
ਤੇ ਆਹ ਕੁੱਤਾ ਜੀ ਤੁਹਾਡਾ?
ਇਹ ਵੀ ਦੋਨੇ ਭਰਾ ਹੀ ਆ ਸਕੇ, ਇੱਕੇ ਝੋਲੀ ਦੇ ਹੀ ਆ।
ਇੱਕੋ ਝੋਲੀ ਦੇ, ਇੱਕੇ ਕੁੱਤੀ ਦੇ।
ਇੱਕੋ ਹੀ ਕੁੱਤੀ ਆ, ਇੱਕੋ ਹੀ ਪਿਓ ਆ।
ਤਾਂ ਫੇਰ ਹੀ ਬਣਨਗੇ ਨਾ।
ਹਾਂ, ਦੋਨੇ ਸਕੇ ਭਰਾ।
ਵੀ ਵਿਕਾਊ ਇਹਨਾਂ ਦੀ ਕੀਮਤ ਬਾਈ ਕੀ ਹੈ?
ਇੱਕੇ ਦਿਨ ਦਾ ਜਨਮ ਆ ਦੋਨਾਂ ਦਾ। ਦੋਨਾਂ ਦਾ ਵੀਰੇ 40,000 ਰੁਪਇਆ ਮੰਗਦਾ।
ਇਹ ਬਾਈ ਦੋਵਾਂ ਦਾ 40,000 ਰੁਪਈਆ। ਜੇ ਕੋਈ ਮਾੜਾ ਜਿਹਾ ਗਾਹਾਂ ਨੂੰ ਕੱਢ।
ਭੱਜ ਗਿਆ ਤਾਂ ਇਹ ਕੱਲਾ ਲੱਖ ਰੁਪਈਏ ਦਾ। ਹਾਂ, ਭੱਜ ਗਿਆ ਤਾਂ ਕੱਲਾ ਲੱਖ ਰੁਪਈਏ ਦਾ ਬੱਕਰੀ ਐਡੀ ਤਾਂ ਬੱਕਰੀ ਨਹੀਂ ਹੈਗੀ ਮੇਰੇ।
ਗਾਹਾਂ ਨੂੰ ਕਰ, ਚਾਨਣ ਚ ਫੋਟੋ ਕਰ। ਐਡੇ ਐਡੀਆਂ ਤਾਂ ਬਾਈ ਬੱਕਰੀਆਂ ਨੇ। ਜੇ ਕੋਈ ਮੇਰਾ ਬਾਈ ਸ਼ੌਕੀਨ ਕੁੱਤਿਆਂ ਦਾ ਹੋਵੇ, ਸ਼ਿਕਾਰੀ ਹੋਵੇ ਕੋਈ ਬੰਦਾ। ਚੁੱਪ ਬਈ ਤੂੰ 2 ਮਿੰਟ।
ਨੰਬਰ ਦੇ ਕੇ ਜਾ ਯਾਰ।
ਲੈ ਤੂੰ ਬੋਲੀਂ ਵੀ ਜੇ ਕੋਈ ਵੀਰ ਮੇਰਾ ਕੁੱਤਿਆਂ ਦਾ ਸ਼ਿਕਾਰੀ ਹੋਵੇ, ਕਿਸੇ ਨੂੰ ਸ਼ੌਂਕ ਹੋਵੇ, ਵੀ ਸ਼ੌਂਕ ਦਾ ਕੋਈ ਮੁੱਲ ਨਹੀਂ, ਸ਼ੌਂਕ ਦਾ ਕੋਈ ਮੁੱਲ ਨਹੀਂ ਹੈਗਾ।
ਸਹੀ ਹੈ ਜੀ।
ਇੱਕ ਮਿੰਟ।
ਚੁੱਪ ਕਰੋ ਬਾਈ।
ਤੂੰ ਬਈ ਬੱਕਰੇ ਦਾ ਪਿੱਛੇ ਕਰ ਲੈ, 2 ਮਿੰਟ ਪਿੱਛੇ ਕਰ ਬਈ।
ਕਿੱਧਰੋਂ ਆ ਗਿਆ?
ਬੱਚੇ ਕੁੱਤਿਆਂ ਦੀ ਬਣਦੀ ਹੈ, ਬੱਕਰੇ ਦੀ ਫੇਰ ਕਰਾਂਗੇ। ਵੀਰ ਬਣ ਕੇ ਮਾੜਾ ਜਿਹਾ ਪਰਾਂ ਕਰ ਲੈ।
ਐਵੇਂ ਦੰਦ ਮਾਰੇ ਮੁੜ ਕੇ ਫੇਰ ਅਗਲਾ।
ਹਾਂ, ਮੈਂ ਦੰਦ ਮਾਰੂ, ਤੂੰ ਇੱਥੇ ਕੁੱਤੇ ਨਾਲ ਲੜਦਾ ਫਿਰੇਗਾ, ਕੁੱਤੇ ਨਾਲ।
ਸਹੀ ਗੱਲ ਹੈ।
ਜੇ ਤੈਨੂੰ ਬੁਲਾਇਆ ਹੀ ਨਹੀਂ ਹੈ, ਤੈਨੂੰ ਨਹੀਂ ਬੁਲਾਇਆ। ਬੱਕਾ ਸੀ ਕੁੱਤੇ ਨਾਲ ਨੂੰ ਬੁਲਾਇਆ ਵੀ ਤੂੰ ਤੇਰੀ ਵੀਡੀਓ ਬਣਾ ਬਈ।
ਤੇ ਬਾਈਓ, ਇਹਨਾਂ ਦੀ ਕੀਮਤ 40,000 ਹੈ।
ਦੋਨਾਂ ਦਾ।
ਵੀ ਬਾਈਆਂ ਨੂੰ ਜੇ ਕਿਸੇ ਨੂੰ ਲੋੜ ਹੋਵੇ, 40,000 ਬਾਈ ਮੰਗਦੇ ਨੇ ਦੋਵਾਂ ਦਾ।
ਮੌਕੇ ਤੇ ਕੋਈ ਨਹੀਂ ਆ, 500।
ਬਾਕੀ ਮੌਕੇ ਤੇ ਬਾਈ ਦੀ ਇਹ ਕਹਾਵਤ ਹੈ ਵੀ ਜੇ ਕਿਤੇ ਕੁੱਤਾ ਪਸੰਦ ਆ ਜੇ, ਮੌਕੇ ਤੇ ਮਾਣ ਤਾਨ ਕਰਾਂਗੇ।
ਠੀਕ ਹੈ ਜੀ।
ਕਿਉਂ ਜੀ?
ਰੱਖਣ ਵਾਲਾ ਜੋੜੀ ਦਾ।
ਅਸਲ ਮੁੱਲ ਮੌਕੇ ਦਾ ਹੀ ਹੁੰਦਾ ਹੈ।
ਸਹੀ ਹੈ, ਸਹੀ ਹੈ ਜੀ, ਸਹੀ ਹੈ।
ਵੀ ਕੁੱਤੇ ਵਿਕਾਊ ਨੇ, ਸਿੱਧਾ ਨੰਬਰ ਦੇਵਾਂਗੇ ਆ ਬਾਈਆਂ ਦੇ ਚੈਨਲਾਂ ਤੋਂ। ਜਿੰਨਿਆਂ ਨੇ ਕਿਸੇ ਨੇ ਲੈਣੇ ਨੇ ਕੁੱਤੇ, ਬਾਈਆਂ ਨਾਲ ਸਿੱਧੇ ਦੋ ਨੰਬਰਾਂ ਤੇ ਗੱਲ ਕਰੋ।
ਸਹੀ ਹੈ।
ਨੰਬਰ ਦਿਓ ਜੀ ਤੁਹਾਡਾ।
82649 65736।
ਦੁਬਾਰਾ।
ਦੂਰ ਯਾਰ, ਬੋਲ ਦੇ ਨੰਬਰ।
ਬਾਈ, ਦੁਬਾਰਾ ਤੇਰਾ ਨੰਬਰ ਦੁਬਾਰਾ ਬੋਲ।
99152।
ਲਵੇ ਉਹ ਮਾਈਕਾਂ ਦੇ ਲਵੇ।
ਮਾਈਕ ਦੇ ਨੇੜੇ ਹੋ ਕੇ ਬੋਲ। 99152, ਕਿੰਨਾ ਅੱਗੇ? 66904। ਇਹ ਮਨਦੀਪ ਸਿੰਘ ਨਾਂ ਹੈ। 82649 65736, ਉਹ ਮੇਰਾ ਨੰਬਰ ਆ ਬਾਈ।
ਇੱਕ ਵਾਰੀ ਦੋ ਨੰਬਰ ਦੁਬਾਰਾ ਬੋਲ।
82649 65736, 99156 52 66904।
ਪਿੰਡ ਦਾ ਦੱਸ ਦਿਓ, ਪਿੰਡ।
ਪਿੰਡ ਦਿਆਲਪੁਰਾ ਮਿਰਜ਼ਾ, ਨੇੜੇ ਕੋਟਾ ਗ੍ਰੇਹਾਊਂਡ ਵੀਰੇ।
ਬਾਈ, ਨਾਂ ਕੀ ਤੇਰਾ?
ਮੇਰਾ ਨਾਂ ਜੱਗੀ ਹੈ ਵੀਰੇ।
ਪਿੰਡ?
ਪਿੰਡ ਦਿਆਲਪੁਰਾ ਮਿਰਜ਼ਾ।
ਦਿਆਲਪੁਰਾ ਮਿਰਜ਼ਾ ਪਿੰਡ ਹੈ ਜੀ। ਜੇ ਕਿਸੇ ਬਾਈ ਨੇ ਕੁੱਤਿਆਂ ਦੀ ਖਰੀਦ ਕਰਨੀ ਹੋਵੇ ਤਾਂ ਕੁੱਤੇ ਬਾਈ ਤੋਂ ਜ਼ਰੂਰ ਖਰੀਦ ਸਕਦਾ ਹੈ।
ਦੋਨੇ ਬੱਚੇ।
ਲੋੜਵੰਦ ਬੰਦਾ, ਜਿਹਨੂੰ ਲੋੜ ਹੋਵੇ ਕੁੱਤਿਆਂ ਦੀ। ਬਿਨਾਂ ਲੋੜਵੰਦ ਗੱਲ ਨਾ ਕਰਿਓ ਸਾਡੇ ਨਾਲ, ਕਿਉਂ ਜੀ? ਤੇ ਹੁਣ ਸਾਡੀ ਕੁੱਤਿਆਂ ਦੀ ਕਰ ਦਿਓ ਇੱਕ ਫੋਟੋ।
ਬਾਈ ਜੀ, ਸਾਰਾ ਕੁਝ ਹੈ।
ਆ ਬਸ, ਇਹ ਫੋਟੋ। ਬਾਬਾ ਪਿੱਛੇ ਮੜ ਜਾ ਬਾਈ, 2 ਮਿੰਟ ਬੋਲਣਾ ਨੇ। ਫੋਟੋ ਲਾ ਦੇ ਕੁੱਤਿਆਂ ਦੀ ਬਾਈ, ਮੂਹਰੇ ਫੋਟੋ ਲਾ ਦੇ ਕੁੱਤਿਆਂ ਦੀ, ਚਾਹੇ ਵੀਡੀਓ ਦੇ ਐਂਡ 'ਚ, ਚਾਹੇ ਮੂਹਰੇ, ਜਿੱਥੋਂ ਵੀਡੀਓ ਚੱਲੂਗੀ।
ਥੋੜਾ ਨੇੜੇ ਹੀ ਕਰ ਲਓ।
ਹਾਂ, ਨੇੜੇ ਹੀ ਹੈ। ਸਾਹਮਣੇ ਦੇਖੀ। ਲਾਈਕ ਸ਼ੇਅਰ ਕਰਨਾ, ਵੀਡੀਓ ਜਿੰਨੀ ਚੱਲ ਰਹੀ ਹੈ। ਬਾਕੀ ਵੀਡੀਓ ਵਾਲੇ ਆਪਣੇ ਕਮੈਂਟ ਆਪ ਦੱਸਣਗੇ ਵੀ ਕਿਹੜਾ ਕਿਹੜਾ ਚੈਨਲ ਹੈ, ਮੇਰੇ ਤਾਂ ਯਾਦ ਨਹੀਂ।
ਠੀਕ ਹੈ ਜੀ।